ਹਾਂਜੀ, ਅੱਜ ਗੁਰੂ ਸਾਹਿਬ ਦੀ ਸਤਿਕਾਰ ਦਰਸ਼ਨ ਕੀਤੇ ਨੇ, ਸੇਵਾ ਹੋਈ ਹੈ ਜੀ ਨਿਸ਼ਾਨ ਸਾਹਿਬ ਦੀ।
ਉਹ ਮੈਂ ਤੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਤੇ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਵਿਸ਼ੇਸ਼ ਤੌਰ 'ਤੇ ਸਾਡੀ ਨੌਜਵਾਨ ਪੀੜ੍ਹੀ ਦੇ ਉੱਤੇ, ਕਿ ਜਿਸ ਤਰ੍ਹਾਂ ਅਸੀਂ ਹਮੇਸ਼ਾ ਹੀ ਕੌਮ ਦੀ ਖਾਤਰ, ਦੇਸ਼ ਦੀ ਖਾਤਰ ਕੁਰਬਾਨੀਆਂ ਕਰਦੇ ਆਏ ਨੇ ਪੰਜਾਬੀ, ਤੇ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅੱਜ ਸਾਰੇ ਜਗਤ ਦੀ ਬਿਹਤਰੀ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅੱਜ ਗੁਰੂ ਮਹਾਰਾਜ ਸਾਹਿਬ ਦੇ ਨਤਮਸਤਕ ਹੋਏ ਆ। ਤੇ ਮੈਨੂੰ ਪੂਰਨ ਆਸ ਹੈ ਕਿ ਗੁਰੂ ਮਹਾਰਾਜ ਸਾਹਿਬ ਮਿਹਰ ਕਰਨਗੇ, ਪੰਜਾਬ ਦੀ ਜਿੰਨੀਆਂ ਵੀ ਮੁਸ਼ਕਲਾਂ ਨੇ ਆਉਂਦੇ ਟਾਈਮ ਦੇ ਵਿੱਚ ਇਹਨਾਂ ਦੇ ਆਸ਼ੀਰਵਾਦ ਨਾਲ ਦੂਰ ਹੋਣਗੀਆਂ। ਮੈਂ ਤਾਂ ਬਸ ਇਹ ਗੱਲ ਵਾਸਤੇ।
ਤਰਨਤਾਰਨ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ?
ਅੱਜ ਦਾ ਇੰਨਾ ਅੱਜ ਦਾ ਇੰਨਾ
ਸਰ, ਇੱਕ ਨਾ ਭਗਵੰਤ ਮਾਨ ਦੀ ਦਾ ਵੀਡੀਓ ਵਾਇਰਲ ਹੋ ਰਹੀ ਮੇਰੇ
ਕੋਈ ਗੱਲ ਆ ਦਰਬਾਰ ਸਾਹਿਬ ਉਹ ਜਗ੍ਹਾ ਨਹੀਂ ਇਹਨਾਂ ਕੰਮਾਂ ਵਾਸਤੇ, ਦਰਬਾਰ ਸਾਹਿਬ ਤੋਂ।